ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਸਭ ਤੋਂ ਵੱਡੀ ਗੱਲ ਕਿ ਉਸ ਵੀਡੀਓ ਦੀ ਹਰ ਇੱਕ ਉਸਦਾ ਚਾਹੁਣ ਵਾਲਾ, ਹਰ ਇੱਕ ਚਿੰਤਾ ਕਰਨ ਵਾਲਾ, ਰਾਜਵੀਰ ਜਵੰਦੇ ਨੂੰ ਪਿਆਰ ਕਰਨ ਵਾਲਾ ਮੰਗ ਰਿਹਾ ਸੀ, ਜਿਸ ਵੀਡੀਓ ਦੇ ਵਿੱਚ ਰਾਈਡਿੰਗ ਕਰ ਰਿਹਾ ਸੀ ਤੇ ਉਸ ਦੀ ਜਾਨ ਗਈ। ਇਹ ਕਿਉਂ ਲੋਕ ਇਹ ਵੀਡੀਓ ਦੀ ਮੰਗ ਕਰ ਰਹੇ ਸੀ? ਇਹਦਾ ਕਾਰਨ ਇਹ ਸੀ ਕਿਉਂਕਿ ਪਹਿਲਾਂ ਇਹ ਆਖਿਆ ਗਿਆ ਕਿ ਹਿਮਾਚਲ ਦੇ ਵਿੱਚ ਜਿਹੜਾ ਦੁਰਘਟਨਾਗ੍ਰਸਤ ਹੋਇਆ ਰਾਜਵੀਰ ਜਵੰਦੇ ਦਾ ਮੋਟਰਸਾਈਕਲ, ਪਰ ਬਾਅਦ ਦੇ ਵਿੱਚ ਇਹ ਗੱਲ ਆਈ ਸਾਹਮਣੇ ਕਿ ਹਿਮਾਚਲ ਦੇ ਵਿੱਚ ਨਹੀਂ, ਹਰਿਆਣੇ ਦੇ ਵਿੱਚ ਹੋਇਆ। ਫੇਰ ਇੱਕ ਹੋਰ ਗੱਲ ਆਈ ਕਿ ਬਲੈਰੋ ਗੱਡੀ ਦੇ ਨਾਲ ਟਕਰਾਇਆ ਮੋਟਰਸਾਈਕਲ ਰਾਜਵੀਰ ਜਵੰਦੇ ਦਾ, ਪਰ ਪਹਿਲਾਂ ਇਹ ਗੱਲ ਆਖੀ ਗਈ ਸੀ ਕਿ ਦੋ ਜਿਹੜੇ ਢੱਠੇ ਆ, ਅਵਾਰਾ ਪਸ਼ੂ ਆ, ਉਹਨਾਂ ਦੇ ਨਾਲ ਮੋਟਰਸਾਈਕਲ ਟਕਰਾਇਆ, ਜਿਸ ਕਰਕੇ ਹਾਦਸਾਗ੍ਰਸਤ ਹੋਇਆ ਰਾਜਵੀਰ ਜਵੰਦੇ ਦਾ ਮੋਟਰਸਾਈਕਲ ਤੇ ਬਾਅਦ ਦੇ ਵਿੱਚ ਉਸ ਦੀ ਜਾਨ ਚਲੀ ਗਈ। ਇਹ ਸਾਰੀਆਂ ਗੱਲਾਂ ਜਦੋਂ ਸਾਹਮਣੇ ਆਈਆਂ ਤੇ ਪ੍ਰਸ਼ੰਸਕ ਇਹ ਗੱਲ ਸੋਸ਼ਲ ਮੀਡੀਆ ਤੇ ਭਾਰੀ ਮੰਗ ਕਰ ਰਹੇ ਸੀ ਕਿ ਜਿਹੜੇ ਵੀ ਰਾਈਡਿੰਗ ਰਾਈਡਰ ਹੁੰਦੇ ਆ, ਉਹਨਾਂ ਦੇ ਹੈਲਮਟ ਦੇ ਵਿੱਚ ਇੱਕ ਸਪੈਸ਼ਲ ਗੋਪ੍ਰੋ ਕੈਮਰਾ ਲੱਗਾ ਹੁੰਦਾ, ਜਿਸ ਦੇ ਵਿੱਚ ਉਹ ਹਰ ਇੱਕ ਮੂਵਮੈਂਟ ਕੈਦ ਹੁੰਦੀ ਆ, ਜਿਸ ਦੇ ਵਿੱਚ ਹਰ ਇੱਕ ਪਲ ਉਹ ਕੈਦ ਹੁੰਦਾ ਜਦੋਂ ਇਹ ਰਾਈਡਿੰਗ ਤੇ ਨਿਕਲਦੇ ਆ। ਕਿਉਂਕਿ ਲੋਕਾਂ ਨੂੰ ਇਸ ਚੀਜ਼ ਦੀ ਸ਼ੰਕਾ ਸੀ ਕਿ ਐਡਾ ਕਾਬਲ ਵਿਅਕਤੀ, ਐਡਾ ਹੋਣਹਾਰ ਵਿਅਕਤੀ, ਐਡੀ ਪ੍ਰਸਿੱਧ ਹਸਤੀ, ਉਹ ਕਿਵੇਂ ਇੱਕ ਭੀੜ ਭਾੜ ਵਾਲੀ ਜਗ੍ਹਾ ਦੇ ਉੱਤੇ ਰਾਈਡਿੰਗ ਦੇ ਲਈ ਮੋਟਰਸਾਈਕਲ ਤੇ ਨਿਕਲ ਸਕਦਾ ਤੇ ਫੇਰ ਉਹ ਉੱਥੇ ਤੇਜ਼ੀ ਦੇ ਨਾਲ, ਕਿਉਂਕਿ ਜਿਹੜੇ ਵੱਡੇ ਮੋਟਰਸਾਈਕਲ ਆ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਦੋ ਢਾਈ ਸੌ ਦੀ ਸਪੀਡ ਤੇ ਚੱਲ ਜਾਂਦੇ ਆ, ਉਹ ਐਡੀ ਗਲਤੀ ਨਹੀਂ ਕਰ ਸਕਦਾ। ਕਿਉਂਕਿ ਕਲਾਕਾਰ ਅਕਸਰ ਜਿਹੜੇ ਜਿਹੜੇ ਫੇਮਸ ਹੁੰਦੇ ਆ, ਇਹਨਾਂ ਨੇ ਆਪਣੀ ਸਿਹਤ ਦਾ, ਆਪਣੀ ਜ਼ਿੰਦਗੀ ਦੀ ਅਹਿਮੀਅਤ ਪਤਾ ਹੁੰਦੀ ਆ, ਇਹ ਹਮੇਸ਼ਾ ਜਿਹੜਾ ਬੋਚ ਬੋਚ ਕੇ ਪੱਬ ਰੱਖਦੇ ਆ। ਲੋਕ ਸਮਝਦੇ ਸੀ ਕਿ ਜੇਕਰ ਰਾਜਵੀਰ ਜਵੰਦੇ ਨੂੰ ਸ਼ੌਂਕ ਸੀ ਰਾਈਡਿੰਗ ਦਾ ਤੇ ਉਹ ਕਿਸੇ ਵਿਕਸਿਤ ਦੇਸ਼ ਦੇਸ਼ ਇੰਗਲੈਂਡ ਵਰਗੇ ਜਾਂ ਫਿਰ ਹੋਰ ਦੇਸ਼ ਜਿੱਥੇ ਇਹੋ ਜਿਹੇ ਕੰਮ ਕਰਨ ਵਾਸਤੇ ਵਧੀਆ ਫੈਸਿਲਿਟੀਜ਼ ਹੋਣ, ਜਿੱਥੇ ਵਧੀਆ ਸੜਕਾਂ ਬਣੀਆਂ ਹੋਣ, ਉੱਥੇ ਜਾ ਸਕਦਾ ਸੀ। ਉਹਨੇ ਇਹ ਗਲਤੀ ਕਿਉਂ ਕੀਤੀ? ਲੋਕ ਇਸ ਨੂੰ ਦੁਰਘਟਨਾ ਨਹੀਂ, ਸਾਜ਼ਿਸ਼ ਸਮਝਦੇ ਸੀ, ਕਿਉਂਕਿ ਪਹਿਲਾਂ ਸਿੱਧੂ ਮੂਸੇਵਾਲਾ ਜਿਹੜਾ ਪੰਜਾਬ ਦਾ ਇੱਕ ਬੜਾ ਵੱਡਾ ਨਾਮੀ ਕਲਾਕਾਰ ਸੀ, ਉਸ ਨੂੰ ਪਹਿਲਾਂ ਥ੍ਰੈਟ ਕਾਲ ਆਏ, ਬਾਅਦ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਰਬਰਤਾ ਦੇ ਨਾਲ ਉਸ ਦੀ ਹੱਤਿਆ ਹੋਈ, ਉਸ ਤੋਂ ਬਾਅਦ ਕਲਾਕਾਰ ਲਗਾਤਾਰ ਇਸ ਗੱਲ ਦੇ ਉੱਤੇ ਲੱਗੇ ਹੋਏ ਸੀ ਕਿ ਉਹਨਾਂ ਨੂੰ ਐਕਸਟੋਰਸ਼ਨ ਦੇ ਲਈ ਕਾਲਾਂ ਆਉਂਦੀਆਂ, ਕਿਉਂਕਿ ਇੱਕ ਅਜਿਹੀ ਇੰਡਸਟਰੀ ਹੈ ਜਿੱਥੇ ਪੈਸਾ ਬਹੁਤ ਬਣਦਾ।
ਤੇ ਲੋਕ ਇੰਨਾ ਪੈਸਾ ਬਣਦਾ ਹੋਣ ਕਾਰਨ ਜੈਲਸ ਤੇ ਲੱਗ ਜਾਂਦੇ ਆ, ਇੱਕ ਦੂਜੇ ਦੇ ਉੱਤੇ ਜਿਹੜਾ ਉਹ ਜੈਲਸ ਕਰਨ ਲੱਗ ਜਾਂਦੇ ਆ ਤੇ ਇਹਨਾਂ ਤੋਂ ਪੈਸੇ ਦੀ ਮੰਗ ਕਰਦੇ ਆ। ਇਸ ਕਰਕੇ ਸਾਰੇ ਇਸ ਨੂੰ ਜਿਹੜਾ ਸ਼ੱਕ ਦੀ ਨਿਗਾਹ ਨਾਲ ਵੇਖ ਰਹੇ ਸੀ ਕਿ ਰਾਜਵੀਰ ਜਵੰਦਾ ਇੱਕ ਬਿਹਤਰੀਨ ਕਲਾਕਾਰ ਸੀ, ਉਸਦੇ ਕੋਲ ਕੰਮ ਦੀ ਵੀ ਥੋੜ ਨਹੀਂ ਸੀ। ਜਦੋਂ ਦੁਨੀਆ ਤੋਂ ਉਸਨੇ ਜਿਹੜਾ ਗਿਆ ਰਾਜਵੀਰ ਜਵੰਦਾ, ਉਦੋਂ ਵੀ ਉਸਦੀ ਡਾਇਰੀ ਦੇ ਉੱਤੇ ਬਵੰਜਾ ਅਖਾੜੇ ਬੁੱਕ ਸੀ, ਪਰ ਕਦੇ ਵੀ ਉਹ ਕੰਟਰੋਵਰਸੀ ਦੇ ਵਿੱਚ ਨਹੀਂ ਆਇਆ ਸੀ। ਕਦੇ ਵੀ ਉਸਨੇ ਕੋਈ ਅਜਿਹੀ ਗੱਲ ਨਹੀਂ ਕੀਤੀ ਸੀ ਜਿਸ ਦੇ ਨਾਲ ਉਸਦੀ ਛਵੀ ਨੂੰ ਕੋਈ ਠੇਸ ਪਹੁੰਚੇ। ਕਦੇ ਵੀ ਉਹਨੇ ਸਸਤੀ ਲੋਕਪ੍ਰਿਯਤਾ ਦੇ ਲਈ ਕੋਈ ਵੀ ਅਜਿਹਾ ਕਦਮ ਨਹੀਂ ਚੁੱਕਿਆ ਜਿਸ ਦੇ ਨਾਲ ਉਸਦੇ ਨਾਮ ਨੂੰ ਢਾਹ ਲੱਗੇ। ਇਸ ਕਰਕੇ ਉਸਦੇ ਪ੍ਰਸ਼ੰਸਕ ਵੀ ਇੱਕ ਵਧੀਆ, ਆਪਾਂ ਕਹਿ ਸਕਦੇ ਹਾਂ ਕਿ ਸੈਕਸ਼ਨ ਦੇ ਲੋਕ ਸੀ, ਵਧੀਆ ਜਿਹੜੇ ਮਿਊਜ਼ਿਕ ਸੁਣਨਾ ਚਾਹੁੰਦੇ ਸੀ, ਜਿਹੜੇ ਵਧੀਆ ਸੰਗੀਤ ਦੇ ਪ੍ਰੇਮੀ ਆ, ਉਹੀ ਲੋਕ ਉਸਦੇ ਪੜ੍ਹਿਆ ਲਿਖਿਆ ਤਬਕਾ, ਜਿਹੜਾ ਸੂਝਵਾਨ ਤਬਕਾ ਹੀ ਰਾਜਵੀਰ ਜਵੰਦੇ ਦਾ ਜਿਹੜਾ ਉਹ ਫੋਲੋ ਕਰਦੇ ਸੀ। ਸੋ ਉਹਨਾਂ ਦੇ ਮਨਾਂ ਦੇ ਵਿੱਚ ਇਹ ਸ਼ੰਕਿਆ ਸੀ ਤੇ ਸ਼ੰਕਾ ਦੂਰ ਕਰਨ ਦੇ ਲਈ ਪ੍ਰਸ਼ਾਸਨ ਤੇ ਉਸਦੇ ਦੋਸਤ ਮਿੱਤਰ ਲੱਗੇ ਹੋਏ ਸੀ। ਉਹਨਾਂ ਨੇ ਪਹਿਲਾਂ ਕੈਮਰੇ ਤੇ ਆ ਕੇ ਗੱਲ ਦੀ ਪੁਸ਼ਟੀ ਕੀਤੀ। ਪ੍ਰਸ਼ਾਸਨ ਨੇ ਵੀ ਆਖਿਆ ਕਿ ਭਾਈ ਇਹ ਕੋਈ ਸਾਜ਼ਿਸ਼ ਨਹੀਂ ਸੀ, ਕਿਉਂਕਿ ਰਾਜਵੀਰ ਜਵੰਦਾ ਜਦੋਂ ਉਹ ਹਾਦਸਾਗ੍ਰਸਤ ਹੋਇਆ, ਜਦੋਂ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ, ਪੰਜਾਬ ਦਾ ਕੋਈ ਅਜਿਹਾ ਰਾਜਨੇਤਾ ਜਾਂ ਸਮਾਜ ਸੇਵੀ ਜਾਂ ਕੋਈ ਵੱਡੀ ਸ਼ਖਸੀਅਤ ਕੋਈ ਅਜਿਹੀ ਨਹੀਂ ਬਚੀ ਸੀ ਜਿਹੜੀ ਰਾਜਵੀਰ ਜਵੰਦੇ ਦਾ ਉਦੋਂ ਹਾਲ ਚਾਲ ਪੁੱਛਣ ਹਸਪਤਾਲ ਦੇ ਵਿੱਚ ਪਰਿਵਾਰ ਦੇ ਨਾਲ ਉੱਥੇ ਮਿਲਣ ਨਹੀਂ ਪਹੁੰਚੇ ਸੀ। ਭਾਵੇਂ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਵੇ, ਚਾਹੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ, ਸਾਰੇ ਲੋਕ ਉਸ ਦੀ ਜਿਹੜੀ ਕਾਬਲੀਅਤ ਸੀ ਉਸ ਦੇ ਮੁਰੀਦ ਸੀ। ਸਾਰੇ ਲੋਕ ਰਾਜਵੀਰ ਜਵੰਦੇ ਦਾ ਸਤਿਕਾਰ ਕਰਦੇ ਸੀ, ਕਿਉਂਕਿ ਉਹ ਇੱਕ ਤਸਵੀਰ ਸੀ ਪੰਜਾਬ ਦੀ, ਸੋਹਣਾ ਸੁਨੱਖਾ ਗੱਭਰੂ ਸੀ। ਉਸ ਦੀ ਆਵਾਜ਼ ਦੇ ਵਿੱਚ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਆਕਰਸ਼ਣ ਸੀ ਜਿਹੜਾ ਸਰੋਤਿਆਂ ਨੂੰ ਕੀਲ ਲੈਂਦਾ ਸੀ। ਸਿਰ ਦੇ ਉੱਤੇ ਪਗੜੀ ਸਜਾਉਂਦਾ ਸੀ ਤੇ ਵਧੀਆ ਗਾਇਕੀ ਦੀ ਉਹ ਜਿਹੜੀ ਪੇਸ਼ਕਸ਼ ਕਰਦਾ ਸੀ। ਅਕਸਰ ਉਹਨੇ ਸੱਭਿਆਚਾਰਕ ਗੀਤ ਗਾਏ, ਅਜਿਹੇ ਵਿਸ਼ੇ ਚੁਣੇ ਜਿਨ੍ਹਾਂ ਨੂੰ ਕਈ ਲੋਕ ਉਹਨਾਂ ਨੂੰ ਨਾਨ ਕਮਰਸ਼ੀਅਲ ਕਹਿ ਕੇ ਪਿੱਛੇ ਹਟ ਜਾਂਦੇ ਸੀ, ਪਰ ਰਾਜਵੀਰ ਜਵੰਦੇ ਨੇ ਕਦੇ ਵੀ ਪੈਸੇ ਪਿੱਛੇ ਨਹੀਂ ਭੱਜਿਆ ਸੀ। ਇਸ ਕਰਕੇ ਪ੍ਰਮਾਤਮਾ ਨੇ ਕੋਈ ਉਸ ਨੂੰ ਥੋੜ ਵੀ ਨਹੀਂ ਦਿੱਤੀ ਸੀ ਪੈਸੇ ਦੀ।
ਸੋ ਇਸ ਕਰਕੇ ਉੱਥੇ ਜਦੋਂ ਲੋਕ ਪਹੁੰਚੇ ਤੇ ਪ੍ਰਸ਼ਾਸਨ ਨੇ ਵੀ ਆਪਣੀ ਦਲੀਲ ਦਿੱਤੀ ਕਿ ਰਾਜਵੀਰ ਜਵੰਦਾ ਜਿਹੜਾ ਹਾਦਸਾਗ੍ਰਸਤ ਉਹਦਾ ਮੋਟਰਸਾਈਕਲ ਹੋਇਆ, ਇਸ ਦੇ ਵਿੱਚ ਕਿਸੇ ਮਨੁੱਖ ਦੀ ਗਲਤੀ ਨਹੀਂ, ਪਰ ਜਿਹੜੇ ਉਸਦੇ ਸੱਜਣ ਸੀ, ਜਿਹੜੇ ਉਸਦੇ ਪ੍ਰੇਮੀ ਸੀ, ਜਿਹੜੇ ਨਾਲ ਦੇ ਰਾਈਡਰ ਸੀ, ਜਦੋਂ ਉਹਨਾਂ ਨੇ ਗੱਲ ਇਹ ਖੁੱਲ੍ਹ ਕੇ ਆਖੀ ਕਿ ਰਾਜਵੀਰ ਜਵੰਦੇ ਦਾ ਉਹ ਹਾਦਸਾ ਨਹੀਂ, ਇੱਕ ਕਤਲ ਆ, ਉਸ ਤੋਂ ਬਾਅਦ ਸਾਰਿਆਂ ਦੇ ਸ਼ੰਕੇ ਹੋਰ ਜ਼ਿਆਦਾ ਗਹਿਰੇ ਹੋ ਗਏ। ਉਹਦਾ ਕਾਰਨ ਇਹ ਸੀ ਕਿ ਇੱਕ ਨਿੱਜੀ ਹਸਪਤਾਲ ਜਿੱਥੇ ਰਾਜਵੀਰ ਜਵੰਦਾ ਜਦੋਂ ਦੁਰਘਟਨਾਗ੍ਰਸਤ ਹੋਇਆ, ਉੱਥੇ ਉਸ ਨੂੰ ਪਹੁੰਚਾਇਆ ਗਿਆ। ਉੱਥੇ ਜਦੋਂ ਉਹਨੂੰ ਮੁੱਢਲੀ ਡਾਕਟਰੀ ਸਹਾਇਤਾ ਦੇ ਲਈ ਉੱਥੇ ਉਹਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜ਼ਖਮੀ ਸਰੀਰ ਉੱਥੇ ਪਹੁੰਚਿਆ, ਉਸ ਹਸਪਤਾਲ ਵਾਲਿਆਂ ਨੇ ਉਹਨੂੰ ਐਡਮਿਟ ਨਹੀਂ ਕੀਤਾ, ਕੋਈ ਮੁੱਢਲੀ ਸਹਾਇਤਾ ਨਹੀਂ ਦਿੱਤੀ ਤੇ ਉਸ ਨੂੰ ਰੈਫਰ ਕਰ ਦਿੱਤਾ। ਉਸ ਦੇ ਉੱਤੇ ਸ਼ੰਕਾ ਜਿਹੜੀ ਜ਼ਾਹਿਰ ਕੀਤੀ ਕਿ ਦੋਸਤਾਂ ਨੇ ਕੀ ਉਹਨੂੰ ਉੱਤੇ ਮੁੱਢਲੀ ਸਹਾਇਤਾ ਨਹੀਂ ਲੈਣ ਦਿੱਤੀ ਜਾਂ ਫਿਰ ਇਹ ਹਸਪਤਾਲ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਅਣਗਹਿਲੀ ਆ। ਪਰ ਬਾਅਦ ਦੇ ਵਿੱਚ ਇਹ ਗੱਲ ਸਪਸ਼ਟ ਹੋ ਗਈ ਕਿ ਦੋਸਤਾਂ ਨੇ ਉਹਨੂੰ ਮੁੱਢਲੇ ਹਸਪਤਾਲ, ਕਿਉਂਕਿ ਬੰਦਾ ਜਦੋਂ ਕਿਸੇ ਦੇ ਉੱਤੇ ਕੋਈ ਵੱਡੀ ਆਫਤ ਆ ਜਾਂਦੀ ਹੈ ਤੇ ਸਭ ਤੋਂ ਪਹਿਲਾਂ ਉਹ ਨੇੜੇ ਭੱਜਦਾ ਤਾਂ ਕਿ ਕੋਈ ਡਾਕਟਰ ਜਿਹੜਾ ਉਹ ਪ੍ਰੋਫੈਸ਼ਨਲ ਉਹ ਉਸ ਦਾ ਜਿਹੜਾ ਇਲਾਜ ਕਰ ਸਕੇ, ਪਰ ਉਹ ਨਿੱਜੀ ਹਸਪਤਾਲ ਨੇ ਅਣਗਹਿਲੀ ਕੀਤੀ ਤੇ ਉਸ ਤੋਂ ਬਾਅਦ ਉਹਨੂੰ ਜਿਹੜਾ ਰੈਫਰ ਪੀਜੀਆਈ ਕੀਤਾ, ਆਪਣਾ ਫੋਰਟਿਸ ਕੀਤਾ ਗਿਆ, ਜਿਸ ਕਰਕੇ ਜਿਹੜਾ ਟਾਈਮ ਜ਼ਿਆਦਾ ਹੋ ਗਿਆ ਤੇ ਆਖਰ ਉਹ ਆਪਣੀ ਜਾਨ ਗਵਾ ਬੈਠਾ। ਇਹ ਕਤਲ ਇਸ ਕਰਕੇ ਕਿਹਾ ਜਾਂਦਾ ਕਿ ਸਰਕਾਰਾਂ ਜਿਹੜੀਆਂ ਉਹ ਗਊ ਸੈਸ ਲੈਂਦੀਆਂ, ਪਰ ਇਹ ਅਵਾਰਾ ਗਊਆਂ ਇਹਨਾਂ ਦੇ ਉੱਤੇ ਕੰਟਰੋਲ ਨਹੀਂ ਕੀਤਾ ਜਾਂਦਾ। ਸੋ ਇਸ ਕਰਕੇ ਜਿਹੜੇ ਉਸਦੇ ਦੋਸਤ ਆ ਜਾਂ ਫਿਰ ਹੋਰ ਸਮਾਜਿਕ ਲੋਕ ਆ, ਉਹ ਕਹਿੰਦੇ ਕਿ ਕਤਲ ਦਾ ਜਿਹੜਾ ਪਰਚਾ ਹੈ ਡੀਸੀ ਤੇ ਹੋਣਾ ਚਾਹੀਦਾ, ਕਿਉਂਕਿ ਉਹਨਾਂ ਦੇ ਜਿਹੜਾ ਪ੍ਰਬੰਧਨ ਦੇ ਵਿੱਚ ਨਲਾਇਕੀ ਸੀ, ਜਿਸ ਕਰਕੇ ਅਵਾਰਾ ਜਿਹੜੇ ਪਸ਼ੂ ਉਹ ਸੜਕ ਤੇ ਆ ਗਏ, ਜਿਸ ਕਰਕੇ ਇੱਕ ਹੋਣਹਾਰ ਨੌਜਵਾਨ ਜਹਾਨ ਤੋਂ ਕੂਚ ਕਰ ਗਿਆ। ਸੋ ਇਹਨਾਂ ਗੱਲਾਂ ਕਰਕੇ ਉਹਨਾਂ ਨੇ ਕਿਹਾ ਸੀ ਨਾ ਕਿ ਕਿਸੇ ਮਨੁੱਖ ਦੀ।